ਚਲੋ ਜੀ ਗਾਇਸ, ਚਲਦੇ ਹਾਂ ਹੁਣ ਸਿੱਧਾ ਆਪਾਂ ਕੰਮ ਤੇ। ਰੋਟੀ ਪਾਣੀ ਖਾ ਲੈਂਦੇ ਹਾਂ, ਫਿਰ ਚਲਦੇ ਹਾਂ ਕੰਮ ਤੇ। ਅੱਗ ਸੇਕ ਲਈ ਮਾੜੀ ਜੀ ਤੇ ਮੁੰਡਾ ਵੀ ਆਉਣ ਵਾਲਾ ਤੇ ਫਿਰ ਚਲਦੇ ਹਾਂ ਆਪਾਂ। ਟਾਈਮ ਬਹੁਤ ਹੋ ਗਿਆ, ਸਾਢੇ ਨੌ ਹੋ ਗਿਆ। ਸਾਢੇ ਨੌ ਹੋ ਗਿਆ ਨਾ?
ਆਹ ਸਾਹਮਣੇ ਲੱਗਿਆ ਟਾਈਮ।
ਸਾਹਮਣੇ ਕਿੱਥੇ?
ਅੰਦਰ।
ਸਾਢੇ ਨੌ ਹੋ ਗਿਆ ਤੇ ਚਲਦੇ ਹਾਂ ਅਸੀਂ ਕੰਮ ਤੇ। ਉੱਧਰ ਗਗਨ ਭਰਾ ਦੇਖੋ ਨਹਾਉਣ ਦੀ ਤਿਆਰੀ 'ਚ।
ਹੋਈ।
ਇਹ ਗਗਨ ਭਰਾ ਆਪਣੇ ਨਹਾਉਣ ਦੀ ਤਿਆਰੀ 'ਚ। ਉਹ ਦੇਖੋ ਜੀ ਗਗਨ ਭਰਾ ਆਵੇ ਦੇਖੋ ਸਮਾਈਲ ਕਰਦੇ ਹੋਏ। ਲੋ ਜੀ ਗਾਇਸ, ਸੇਕਦੇ ਪਏ ਹਾਂ ਅਸੀਂ ਅੱਗ, ਕਿਉਂਕਿ ਅੱਜ ਕੱਲ੍ਹ ਤੇ ਅੱਗ ਵਿੱਚ ਹੀ ਜਾਨ ਆ ਗਾਇਸ। ਅੱਗ ਮੈਂ ਨਹਾਤਾ ਹੀ ਨਾ, ਇਸ ਕਰਕੇ ਅੱਗ ਸੇਕਣੀ ਜ਼ਰੂਰੀ ਹੈ। ਤੇ ਮਿਲੀ ਆਪਣੀ ਅੱਗ ਸੇਕਦੇ ਭਾਬੀ ਹੁਣੇ। ਅੱਜ ਕੱਲ੍ਹ ਅੱਗ 'ਚ ਹੀ ਜਾਨ ਆ, ਅੱਗ ਆ ਤੇ ਜਹਾਨ ਆ ਅੱਜ ਕੱਲ੍ਹ।
ਅੱਗਾ ਤੇ
ਅੱਗ ਆ ਸਾਰੀਆਂ ਗੱਲਾਂ, ਕਿਉਂਕਿ ਬਾਹਰ ਅੱਜ ਠੰਡ ਬਹੁਤ ਹੈ। ਦੋ ਤਿੰਨ ਦਿਨ ਹੋਏ ਬਹੁਤ ਠੰਡ ਪੈਂਦੀ ਹੈ। ਧੁੰਦ ਤੇ ਹਟਣ ਦਾ ਨਾਂ ਨਹੀਂ ਲੈਂਦੀ, ਉੱਤੋਂ ਬੱਦਲ ਆ, ਧੁੱਪ ਵੀ ਨਹੀਂ ਚੜ੍ਹਦੀ। ਉੱਧਰ ਆਪਣੀ ਸ਼੍ਰੇਆ ਦੇਖੋ ਸਵੇਰੇ ਸਵੇਰੇ ਬਿਸਤਰੇ ਨਾਲ ਇੱਕ ਹੋਰ ਆਈ ਗੁੱਗਲੂ।
ਇਹ ਹਮਾਰਾ ਇਹ ਸਾਡਾ
ਇਹ ਆਇਆ ਸਾਡਾ ਭਤੀ ਉਹ ਭਤੀਜਾ ਨਹੀਂ, ਕੀ ਕਹਿੰਦੇ ਮੇਰੇ ਦੋਹਤਰਾ, ਭਾਂਜਾ, ਭਾਂਜਾ ਕਹਿੰਦੇ ਮਿਲੀ।
ਭਾਂਜਾ ਭਾਂਜਾ ਭਾਂਜਾ
ਇਹ ਭਾਂਜਾ ਦੀਦੀ ਦਾ ਲੜਕਾ ਆਇਆ।
ਭਾਂਜਾ
ਦੋਹਤਾ ਥੋੜ੍ਹਾ ਕਹਿੰਦੇ ਆ, ਭਾਂਜਾ ਕਹਿੰਦੇ, ਭਾਂਜਾ।
ਇਹ ਸਾਡਾ ਪ੍ਰਾਹੁਣਾ।
ਤੇ ਦੋ ਤਰ੍ਹਾਂ ਹੀ ਲੱਗਦਾ ਡੈਡੀ ਹੁੰਦਾ।
ਡੈਡੀ ਉਹਦਾ ਤਾਂ ਦੋਹਤਰਾ ਇਹਨਾਂ ਦਾ ਭਾਂਜਾ ਹੀ ਹੈ।
ਯਾਰ ਸ਼੍ਰੇਆ ਕੀ ਕਰਦੀ ਆ? ਇਹ ਵਨ ਵਨ ਟੂ। ਤੂੰ ਪੈਰੀ ਨਹੀਂ ਪਿਆ, ਪੈਰੀ ਨਹੀਂ ਪੈਂਦਾ ਹੁੰਦਾ।
ਭਾਂਜਾ ਦੂਜੇ ਚਾਚੇ ਦਾ ਭਰਾ ਭਰਾ ਦਾ ਸਿੱਧਾ ਇਹ ਬੇ ਭਤੀਜੀ ਹੈ ਸ਼੍ਰੇਆ।
ਚੱਲ ਪੈਰੀ ਪੈ ਮੇਰੇ, ਆ ਲੈ ਪੈਰੀ ਪੈ। ਵਿਰਾਟ, ਓ ਵਿਰਾਟ, ਪੈਰੀ ਪੈ। ਨਹੀਂ ਪਿਆ, ਨਹੀਂ ਪੈਣਾ ਪੈਰੀ,
ਕਹਿ ਕੇ ਪੈਰੀ ਪਵਾਏ। ਪੈ ਪੈ ਕਰ ਕਰ
ਪੈ ਪੈਰੀ।
ਜੁਦਾ ਕਹਦੇ ਕਿ
ਕਰ
ਗਿਆਨ ਨਹੀਂ ਕਰਦਾ ਹੁੰਦਾ।
ਮਾਮੂ ਪਈ ਪਈ ਮਾਮੂ ਪਈ ਪਈ।
ਕਰ ਤੂੰ
ਆ ਪੈ ਗਿਆ ਪੈਰੀ ਬਸ।
ਹੋਰ
ਮੈਂ ਤੈਨੂੰ ਉਂਗਲ ਫੜਾਈ, ਤੂੰ ਹੱਥ ਫੜਨ ਨੂੰ ਪੈ ਗਿਆ।
ਲੋ ਜੀ ਅੱਗ ਸੇਕੀ ਆਪਾਂ ਤੇ ਚਲਦੇ ਆ ਕੰਮ ਤੇ, ਰੋਟੀ ਰਾਟੀ ਖਾ ਕੇ।
ਅੱਗ ਤੇ ਨਹੀਂ ਐ ਤੂੰ ਸਾਈਕਲ ਕੀ ਕਰੇ ਕਰਨੀ ਆ।
ਇਹ ਅੱਗ ਹੀ ਜਾਨ ਅੱਜ ਕੱਲ੍ਹ। ਨਹੀਂ ਤੁਹਾਡੇ ਸਕੂਲ ਕਦੋਂ ਲੱਗਣੇ? ਤਿੰਨ ਦੋ ਨੂੰ
ਮੰਗਲਵਾਰ, ਮੰਗਲਵਾਰ ਦੋ ਤਰੀਕ।
ਤੇ ਡੈਡੀ ਦਾ ਪ੍ਰੋਗਰਾਮ, ਇਹ ਡੈਡੀ ਦਾ ਪ੍ਰੋਗਰਾਮ,
ਹੈਂ? ਡੈਡੀ ਨੇ ਕਿਹਾ ਪ੍ਰੋਬਲਮ,
ਡੈਡੀ ਸਾਰਿਆਂ ਨੂੰ ਹੀ।
ਸਾਰਿਆਂ ਨੂੰ ਸੱਦਾ ਦੇ ਦਿੰਦਾ ਕਿ ਦੋ ਤਰੀਕ
ਮੈਨੂੰ ਵੀ
ਰਾਤੀ ਵੀ
ਨੂੰ ਪ੍ਰੋਬਲਮ ਹੈ, ਉਹ ਪ੍ਰੋਬਲਮ ਕਹਿ ਰਿਹਾ, ਪ੍ਰੋਗਰਾਮ ਹੈ।
ਮੇਰੀਆਂ ਜਿੰਨੀਆਂ ਸਹੇਲੀਆਂ ਸਾਰਿਆਂ ਨੂੰ ਲੈ ਕੇ ਆਣਾ ਉੱਥੇ। ਮੈਂ ਕੋਈ ਨਹੀਂ ਲੈ
ਰਾਤੀ ਵੀ ਕੇ
ਲਾਣਾ ਭਲਾ ਕੀ ਆ, ਪੇਸਟੀ?
ਨਹੀਂ ਮੁੰਡੇ ਹੋਰ ਵੀ ਆ ਨਾਲ। ਰਾਤੀ ਵੀ ਉਹਨੂੰ ਵਿਰਾਟ ਨੂੰ ਫੋਨ ਕੀਤਾ ਸੀ, ਉਹਨੂੰ ਵੀ ਕਹਿੰਦਾ ਕਹਿੰਦਾ ਦੋ ਤਰੀਕ ਨੂੰ ਰਾਮੇ ਦੁਕਾਨ ਤੇ ਪੁੱਜੋ, ਰਾਮੇ ਦੁਕਾਨ ਤੇ ਪੁੱਜੋ, ਬੱਚਿਆਂ ਦਾ ਪ੍ਰੋ- ਪ੍ਰੋਗਰਾਮ,
ਆਹੋ ਉਹਨਾਂ ਨੂੰ ਕਹਿੰਦੇ ਸੀ। ਹੂੰ
ਫੰਕਸ਼ਨ।
ਬੱਚਿਆਂ ਦਾ ਫੰਕਸ਼ਨ।
ਨਵੇਂ ਸਾਲ ਤੇ
ਆਈ ਬੱਚਿਆਂ ਦਾ ਸਤਿਕਾਰ ਕਰਨਾ ਸੀ, ਮੈਂ ਮੇਰਾ ਬਹੁਤਾ ਹੀ ਕਰਨਾ।
ਹਾਏ, ਬੜਾ ਸੇਕ ਪੈ ਗਿਆ ਈ।
ਐ ਕਹਿੰਦੀ ਆ ਸਾਈਕਲ ਡੇ ਜਾਣਾ ਤੇਰੇ ਤੇ। ਇੱਧਰ ਆ, ਅੱਗ ਸੇਕ, ਇੱਧਰ ਆ ਕੇ। ਟੋਪੀ ਤੇ ਕਿੱਡੀ ਬੜੀ ਪਾਲਦੀ ਆ।
ਨਿੱਘ ਪਤਾ ਕਿੰਨਾ ਟੋਪੀ ਸੇਕਣੀ।
ਆਇਆ ਨਿੱਘਾ ਹੈ।
ਹਾਂ।
ਮੰਮੀ ਆਪਣੀ ਟੋਪੀ ਤੁਹਾਡੀ ਆ?
ਇਹ ਮਾਸੇ ਦੀ।
ਤੇਰੀ ਮਾਚੀ ਟੋਪੀ ਆ ਮਾਕੂ।
ਇਹਦੇ ਹੁਣ ਹੈਡ ਵੱਡੇ ਹੋ ਗਏ ਆ।
ਤੂੰ ਵੀ ਅੱਗ ਸੇਕ ਲਾ, ਉੱਥੇ ਖਲੋਤੇ ਦਾ।
ਆਜਾ ਆਜਾ।
ਆਇਆ ਲੱਡੂ। ਰੋਟੀ ਬਣਾ ਦਿੱਤੀ ਆ?
ਬਣਾਈ ਫੁਲਕੇ ਤੇਰੇ ਦੋ ਖਾ ਲੈ।
ਦੋ ਨਾਲ ਦੇਣੀ।
ਨਾਲ ਵੀ ਲੈਣੀ?
ਨਹੀਂ, ਠੰਡੇ ਹੋ ਜਾਂਦੇ ਅੱਜ ਕੱਲ੍ਹ, ਨਹੀਂ ਫਾਇਦਾ ਨਹੀਂ ਹੈਗੇ।
ਅੰਨੇ ਨਾਲੇ ਆਕੜ ਜਾਂਦੇ ਫੁਲਕੇ ਰੋਟੀ ਦਾ।
ਆਹੋ, ਆ ਦੂਸਰਾ ਆਟਾ ਨਾ ਮੈਂ।
ਇਹ ਤੂੰ ਹੋਰ ਘੜੀ ਨੂੰ ਦੇਖਿਆ ਫੁਲਕਾ ਖਾ ਹੁਣੇ ਖਾ ਲੈਣਾ ਥੋੜੇ ਤੇ ਮੇਰੇ ਖਿੱਚਦੇ ਰੋਜ਼ ਨੂੰ ਇਹ ਹਿਸਾਬ ਹੁੰਦਾ ਈ ਉਹ।
ਹੂੰ। ਮੈਦਾ ਟਾਈਪ ਹੁੰਦਾ ਨਾ ਆਟਾ।
ਪਰ ਸਵਾਦ ਬੜੇ ਲੱਗਦੇ ਸੀ ਫੁਲਕੇ।
ਹੂੰ।
ਉਹ ਗਰਮ ਗਰਮ ਦਾ ਸਵਾਦ, ਗਰਮ ਗਰਮ ਦਾ ਸਵਾਦ।
ਖਲੋਂਦੇ ਜ਼ਿਆਦਾ। ਗਰਮ ਦੇ ਕਿੰਨੇ ਖਲੋਂਦੇ ਮੋਰੋ? ਪੰਜ ਛੇ ਪੰਜ ਖਾ ਲਏ, ਮੈਂ ਦੋ ਤੋਂ ਵੱਧ ਨਹੀਂ ਖਾਂਦਾ।
ਮੈਂ ਹੁਣ ਕਿ ਮੈਂ ਵੀ ਡੈਡੀ ਜੋਗੀ, ਮੈਂ ਡੈਡੀ ਹਲੇ ਆਇਆ ਨਹੀਂ ਆਇਆ ਨੀ।
ਆ ਗਿਆ, ਆ ਗਿਆ।
ਕੀ?
ਇਹ ਮੇਰੇ ਤੇ ਪੈ ਲੱਗੇ ਹੋਣੇ ਮੇਰੇ ਸਰ ਜਾਂਦੇ ਜਰਾਬਾਂ ਜਰੂਬਾਂ।
ਹਾਂ।
ਇਹ ਪੋਰ ਅੱਗੇ ਕੀਤੇ ਦੇ ਆ। ਤੂੰ ਸੇਕਣਾ ਅੱਗ ਨਹੀਂ ਸੇਕਣੀ? ਤੂੰ ਸਿਆਰ ਸਪਟਾ ਕਰਨਾ।
ਨਿੱਘਾ ਟੋਪੀ। ਇਹ ਵੀ ਮੁੰਡਾ ਗਿਆ। ਹਾਂ, ਜਿਹੜੇ ਗਿੱਲੇ ਆ ਉਹ ਬਾਅਦ ਚ ਸੁੱਟ
ਇਹਦੇ ਗਾਇਸ ਆਪ ਲਿਆਂਦੀ ਆ ਗਿੱਲੀ ਭੰਗ ਵਿੱਚ।
ਡੈਡੀ ਨੇ ਲਿਆਂਦੀ ਦੀ।
ਇਹ ਲਿਆਂਦੀ ਭੰਗ ਆਪਾਂ ਅੱਗ ਉੱਗ ਸੇਕਣ ਨੂੰ, ਕਿ ਸਿਆਲ 'ਚ ਜ਼ਰੂਰੀ ਆ ਯਾਰ, ਠੰਡ ਠੁੰਡ ਲੱਗਦੀ ਆ, ਅੱਗ ਸੇਕਣੀ ਜ਼ਰੂਰੀ ਆ। ਤੇ ਡੈਡੀ ਹੁਣ ਲੈ ਕੇ ਆਈ ਬਾਹਰੋਂ ਕਿਤੋਂ ਭੰਗ ਭਰੋਸ਼ਰ। ਤੂੰ ਕੀ ਬਾਂਹਦੀ ਆ?
ਬੰਨ ਹੋਰ ਬੰਨ ਤੂੰ।
ਵਨ ਟੂ ਬਾਂਹਦੀ ਆ?
ਹਾਂ।
ਇੱਥੇ ਲੇਖਾਂ ਵਨ ਟੂ, ਚੱਲ ਲਿਖ ਵਨ ਟੂ। ਟੋਪੀ ਤਾਂ ਕਰ, ਮੂੰਹ ਨਹੀਂ ਲੱਭਣਾ ਤੇਰਾ।
ਲੈ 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 ਮੈਂ ਤੇ ਚਾਚੀ ਚਾਚੀ ਤੇ ਬੂਬੀ ਬੂਬੀ ਕਾ ਚਾਚੂ ਆਲੂ, ਚਾਚੂ ਆਲੂ।
ਹੁੰਦਾ ਮੂੰਹ ਕਰ ਇੱਧਰ। ਹਾਂ, ਹੁਣ ਠੀਕ ਹੈ।
ਬੰਨ ਲਿਖੋ ਨਾ, ਬੰਨ ਲਿਖਣਾ।
ਲੇਖਾਂ ਵਨ। ਹੂੰ, ਇਹ ਉਰਦੂ ਬਾਂਹ ਦੀ। ਚਲੋ ਗਾਇਸ, ਸੇਕੀ ਆ, ਸੇਕ ਲਈ ਅੱਗ ਆਪਾਂ, ਤੇ ਕੰਮ ਤੇ ਵੀ ਜਾਣਾ ਜ਼ਰੂਰੀ ਹੈ ਯਾਰ, ਟਾਈਮ ਬਹੁਤ ਹੋ ਗਿਆ। ਤੇ ਚਲਦੇ ਹਾਂ ਹੁਣ ਕੰਮ ਤੇ। ਮਿਲੀ ਸੇਕਦੀ ਅੱਗ ਇੱਥੇ ਬਹਿ ਕੇ ਮਿਲੀ, ਕਿਉਂਕਿ ਛੁੱਟੀਆਂ ਪਈਆਂ, ਮਿਲੀਆਂ ਤੇ ਫ੍ਰੀ ਆ। ਆਪਾਂ ਕੰਮ ਧੰਦੇ ਜਾਣਾ, ਸਾਨੂੰ ਨਾ ਛੁੱਟੀਆਂ। ਤੇ ਚਲਦੇ ਹਾਂ ਹੁਣ ਅਸੀਂ ਕੰਮ ਤੇ।
ਅਜੇ ਤੇ ਟਾਈਮ ਹੀ ਨਹੀਂ ਕੱਖ ਹੋਇਆ ਓਏ।
ਬਹੁਤ ਬਹੁਤ ਜ਼ਿਆਦਾ
ਹੌਲੀ ਹੌਲੀ ਜਾਂਦੇ ਆ।
ਬਿਲਕੁਲ ਮਾੜੇ ਮਾੜੇ ਜਾਂਦੇ। ਮਿੰਟ ਮਿੰਟ ਲੱਗੇ ਗਿਣ ਗਿਣ ਬੱਲੀਏ, ਨੀ ਲਾਸਟ ਦਸੰਬਰ ਦੇ ਦਿਨ ਬੱਲੀਏ। ਦੇਖੋ ਗਾਇਸ, ਕਿੰਨੀ ਦੂਰ ਰਹਿ ਜਾਵੇ। ਜਨਾ ਸੜਕ ਦੇ।
ਉਹੀ ਬੰਦੇ ਨਜ਼ਰ ਆਏ ਕਰਦੇ ਜਿਹੜੇ ਕੰਮ ਤੇ ਜਾਂਦੇ ਆ ਬਸ।
ਹੈਂ?
ਉਹੀ ਬੰਦੇ ਨਜ਼ਰ ਆਏ ਕਰਦੇ ਜਿਹੜੇ ਕੰਮ ਤੇ ਜਾਂਦੇ ਆ।
ਹਾਂ, ਕੋਈ ਪਤਾ ਨਹੀਂ ਹੈ।
ਹੋਰ ਕੋਈ ਬੰਦਾ ਨਹੀਂ ਨਜ਼ਰ ਆਏਗਾ।
ਤਾਂ ਧੁੰਦ ਹੀ।